ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 25/9/25 ਨੂੰ ਅਸੀਂ ਸਾਰੀ ਸਮੂਹ ਗ੍ਰਾਮ ਪੰਚਾਇਤ ਕਾਲਾ ਬਾਹੀਆਂ ਅਤੇ ਨਗਰ ਨਿਵਾਸੀ ਪਿੰਡ ਕਾਲਾ ਬਾਹੀਆਂ ਵੱਲੋਂ ਡੇਰਾ ਬਾਬਾ ਓਂਕਾਰ ਨਾਥ ਜੀ ਦੇ ਮੀਟਿੰਗ ਕੀਤੀ ਗਈ, ਜਿਸ ਵਿੱਚ ਅਸੀਂ ਸਾਰਿਆਂ ਨੇ ਗੱਲਬਾਤ ਕੀਤੀ ਕਿ ਕੁਝ ਦਿਨ ਪਹਿਲਾਂ ਸਾਡੇ ਸੰਤ ਬਾਬਾ ਓਂਕਾਰ ਨਾਥ ਜੀ ਮਹਾਰਾਜ ਜੀ ਦੇ ਸ਼ਾਨ ਦੇ ਖਿਲਾਫ ਇੱਕ ਬਲਬੀਰ ਸਿੰਘ ਮੁੱਛਲ ਨੇ ਭੱਦੀ ਸ਼ਬਦਾਵਲੀ ਵਰਤੀ ਹੈ, ਜਿਸ ਦਾ ਰੋਸ ਸਾਡੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਦੇ ਵਿੱਚ ਹੈ। ਇਸ ਸੰਬੰਧੀ ਅਸੀਂ ਮੀਟਿੰਗ ਕੀਤੀ ਹੈ ਕਿ ਜੋ ਵੀ ਬਲਵੀਰ ਸਿੰਘ ਮੁੱਛਲ ਨੇ ਗਲਤ ਸ਼ਬਦਾਵਲੀ ਵਰਤੀ ਹੈ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਸੰਬੰਧੀ ਅਸੀਂ ਸਵੇਰੇ ਐਸਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਤੇ ਸਾਡੀ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਹੈ ਕਿ ਇਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਸਾਡੇ ਪਿੰਡ 'ਚ ਮੁੜ ਕੇ ਕੋਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਮਾਹੌਲ ਨਾ ਵਿਗਾੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਕੀ ਕਰਨਾ ਹੈ ਜੀ ਅੱਜ ਦਾ?
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਪਿੰਡ ਕਾਲਾ ਬਾਹੀਆਂ, ਜ਼ਿਲ੍ਹਾ ਜਲੰਧਰ, ਤਪ ਸਥਾਨ ਸੰਤ ਬਾਬਾ ਓਂਕਾਰ ਨਾਥ ਜੀ, ਜਿਨ੍ਹਾਂ ਦੇ ਤਪ ਸਥਾਨ ਤੇ ਇੱਕ ਇਨਸਾਨ ਸ਼ਰਾਰਤੀ ਅਨਸਰ ਇੱਥੇ ਸੰਤ ਬਾਬਾ ਓਂਕਾਰ ਨਾਥ ਜੀ ਦੇ ਖਿਲਾਫ ਬਹੁਤ ਸ਼ਬਦਾਵਲੀ ਗਲਤ ਬੋਲੀ ਆ। ਅਸੀਂ ਬਹੁਤ ਸਾਰੀ ਸੰਗਤਾਂ ਦੇ ਅਤੇ ਨਗਰ ਨਿਵਾਸੀਆਂ ਦੇ ਅਤੇ ਪਿੰਡ ਦੀ ਗ੍ਰਾਮ ਪੰਚਾਇਤ ਦੇ ਸਾਰੇ ਹੀ ਬਹੁਤ ਰੋਸ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਭਾਈ ਜੇ ਇਸ ਬੰਦੇ ਨੇ, ਬਲਬੀਰ ਸਿੰਘ ਮੁੱਛਲ, ਜੋ ਸਾਡੇ ਤਪ ਸਥਾਨ ਤੇ ਆ ਕੇ ਪਿੰਡ ਦਾ ਅਤੇ ਇਹ ਡੇਰੇ ਦਾ ਤਪ ਸਥਾਨ ਦਾ ਨੁਕਸਾਨ ਕਰਦਾ, ਇੱਥੇ ਮਾਹੌਲ ਖਰਾਬ ਕਰਨ ਨੂੰ ਕਈ ਗੇੜੇ ਲਾ ਚੁੱਕਾ ਆ। ਅਸੀਂ ਇਹ ਪ੍ਰਸ਼ਾਸਨ ਨੂੰ, ਗ੍ਰਾਮ ਪੰਚਾਇਤ ਪਿੰਡ ਕਾਲਾ ਬਾਹੀਆਂ ਦੇ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਭਾਰੀ ਰੋਸ ਆ। ਅਸੀਂ ਇਹਨਾਂ ਦੀ ਬਹੁਤ ਨਿੰਦਕ ਇਹਦੇ ਕਰਦੇ ਆ। ਭਾਈ ਇਹਨੇ, ਇਸ ਬੰਦੇ ਨੇ ਬਾਬਾ ਜੀ ਬਾਰੇ ਬਹੁਤ ਗਲਤ ਸ਼ਬਦਾਵਲੀ ਬੋਲੀ ਆ। ਬਲਬੀਰ ਸਿੰਘ ਮੁੱਛਲ, ਉਹਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਇਹ ਸਾਰੇ ਨਗਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਅਸੀਂ ਅਪੀਲ ਕਰਦੇ ਆ ਭਾਈ ਇਹ ਤੋਂ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਕੇ ਤੇ ਪਰਚਾ ਕੀਤਾ ਜਾਵੇ। ਇਹਦੇ ਜੋ ਵੀ ਇਹਨੇ ਸ਼ਬਦਾਵਲੀ ਬੋਲੀ ਆ ਮਹਾਂਪੁਰਸ਼ਾਂ ਵਾਸਤੇ, ਤਪ ਸਥਾਨ ਸੰਤ ਬਾਬਾ ਓਂਕਾਰ ਨਾਥ ਜੀ ਬਾਰੇ, ਅਸੀਂ ਉਹ ਅਪੀਲ ਕਰਦੇ ਆ ਫਿਰ ਸੰਗਤਾਂ ਦੇ ਸਹਿਯੋਗ ਦੇ ਨਾਲ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀਆਂ ਦੇ ਨਾਲ ਅਸੀਂ ਫਿਰ ਖੰਡਨ ਕਰਦੇ ਹਾਂ ਇਹ ਬਲਬੀਰ ਸਿੰਘ ਮੁੱਛਲ ਸ਼ਰਾਰਤੀ ਅਨਸਰ ਦਾ, ਜਿਹੜਾ ਇੱਥੇ ਇਲਾਕੇ ਦੇ 10-12 ਲੱਖ ਸੰਗਤਾਂ ਆ, ਬਾਬਾ ਜੀ ਦੇ ਸ਼ਰਧਾਲੂ ਆ, ਦੇਸ਼ਾਂ ਵਿਦੇਸ਼ਾਂ ਦੇ ਬੈਠੇ ਆ, ਉਹ ਬਹੁਤ ਭਾਰੀ ਰੋਸ ਕਰਦੇ ਆ। ਉਹ ਬਾਹਰੋਂ ਕਈ ਸੰਗਤ ਸਾਡੀ ਉਤਾਵਲੀ ਹੋਈ ਵੀ ਅਸੀਂ ਜੇ ਤੁਸੀਂ ਨਹੀਂ ਕਰਨਾ, ਫਲੈਟ ਲੈ ਕੇ ਆਉਣ ਨੂੰ ਤਿਆਰ ਆ। ਅਸੀਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ, ਬਲਬੀਰ ਸਿੰਘ ਮੁੱਛਲ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।